ਅਕਾਲ ਫਰੈਂਡਸ, ਤਾਂ ਅੱਜ ਮੇਰੇ ਪਾਪਾ ਦਾ ਬਰਥਡੇ ਸੀ, ਤਾਂ ਅੱਜ ਆਪਾਂ ਆਪਣੇ ਪਾਪਾ ਲਈ ਕੇਕ ਲੈਣ ਜਾ ਰਹੇ ਹਾਂ। ਸਕੂਲ ਨੂੰ ਗਏ ਸੀ, ਸਾਨੂੰ ਮੰਮਾ ਸਕੂਲ ਤੋਂ ਮਾਰਕੀਟ ਨੂੰ ਲਿਆਏ। ਸਾਡੇ ਪਿੰਡ ਦਾ ਟੋਪਾ ਹੈ।
ਕਰਨ ਕੱਢਿਆ ਆਪਣਾ ਸਮਾਨ ਖਾਣ ਪੀਣ ਦਾ। ਕਰਨ ਨੂੰ ਤਾਂ ਬਸ ਖਾਣ ਪੀਣ ਦੀਆਂ ਮੌਜਾਂ ਲੱਗੀਆਂ ਰਹਿੰਦੀਆਂ ਆ। ਕਰਨ ਕਹਿੰਦਾ ਮੈਨੂੰ ਖਾਣ ਪੀਣ ਨੂੰ ਚੀਜ਼ਾਂ ਚਾਹੀਦੀਆਂ ਜ਼ਿਆਦਾ। ਅਸੀਂ ਪਹੁੰਚ ਗਏ ਆ ਘਰ। ਜਸਮੀਤ ਖੋਲ ਰਹੀ ਹੈ ਲੌਕ। ਕਰਨ ਲੈ ਰਿਹਾ ਆਪਣੇ ਬੈਗ, ਦੀਦੀ ਤੇ ਆਪਣਾ ਬੈਗ ਦੋਨੋਂ ਲਏ ਆ ਕਰਨ ਨੇ। ਜਸਮੀਤ ਕੋਲ ਹੈ ਕੇਕ।
ਕਰਨ, ਪਾਪਾ ਨੂੰ ਸਰਪ੍ਰਾਈਜ਼ ਨਹੀਂ ਦੇਣਾ?
ਹਾਂ, ਦੇਣਾ ਹੈ।
ਆ ਜਾ ਫੇ।
ਚੱਲ ਚੱਲੀਏ।
ਕੱਲ ਪੇਪਰ ਕਿੱਦਾਂ ਦਾ ਹੋਇਆ ਅੱਜ?
ਉਹ ਬਹੁਤ ਵਧੀਆ ਹੋਇਆ।
ਤੇਰਾ ਜਸਮੀਤ?
ਪਾਪਾ, ਬਹੁਤ ਵਧੀਆ।
ਵਧੀਆ।
ਹਾਂਜੀ।
ਪਾਪਾ, ਅੱਜ ਤੁਹਾਨੂੰ ਇੱਕ ਚੀਜ਼ ਦਿਖਾਣੀ।
ਕਿਆ ਦਿਖਾਣਾ ਪੁੱਤ?
ਸਰਪ੍ਰਾਈਜ਼ ਆ ਜਾ।
ਕਿਹੜਾ ਸਰਪ੍ਰਾਈਜ਼ ਹੈ?
ਉਹ ਅੱਗੇ ਜਾ ਕੇ ਤੁਹਾਨੂੰ ਪਤਾ ਚੱਲ ਜਾਏਗਾ।
ਦੱਸ ਦੇ।
ਨਾ ਦੇ।
ਕੰਨ 'ਚ ਦੱਸ ਦੇ ਫੇਰ ਮੇਰੇ।
ਨਾ, ਅੱਗੇ ਜਾ ਕੇ ਦੇਖਿਓ।
ਹੈਂ? ਕੰਨ 'ਚ ਵੀ ਨਹੀਂ ਦੱਸਣਾ?
ਹੈਪੀ ਬਰਥਡੇ ਪਾਪਾ।
ਓ thank you, thank you ਬਈ।
ਠੀਕ ਹੈ।
ਹੈ, ਠੀਕ ਹੈ।
ਹਾਂਜੀ।
ਇਹ ਕਿਹਦਾ, ਮੇਰੇ ਜਨਮ ਦਿਨ ਦਾ?
ਹਾਂਜੀ।
ਅੱਛਾ, ਕਿੰਨੇ ਲਿਆਂਦਾ?
ਮੈਂ ਤੇ ਮੰਮਾ ਨੇ ਲਿਆਂਦਾ।
ਹਾਂ, ਦੀਦੀ ਨਹੀਂ ਗਈ?
ਇਹਦੀ ਗਈ।
ਦੀਦੀ ਵੀ ਗਈ, ਅੱਛਾ, ਚੱਲ ਵਧੀਆ ਵਧੀਆ।
ਕਰਨ, ਤੂੰ ਪਾਪਾ ਨੂੰ ਸਵੇਰੇ ਵਿਸ਼ ਕਿਉਂ ਨਹੀਂ ਸੀ ਕੀਤਾ?
ਹਾਂਜੀ। ਮੈਂ ਪਾਪਾ ਨੂੰ ਸਰਪ੍ਰਾਈਜ਼ ਦੇਣਾ ਸੀਗਾ।
ਅੱਛਾ।
ਅੱਛਾ, ਮੈਂ ਮੈਂ ਵੀ ਸੋਚਦਾ ਸੀਗਾ, ਮੈਂ ਕਿ ਇਹ ਬੋਲਿਆ ਨਹੀਂ ਹੈ, ਚੁੱਪ ਚੁੱਪ ਰਿਹਾ ਸਵੇਰੇ, ਹੈ ਸਾਇਲੈਂਟ।
ਤੁਸੀਂ ਸਵੇਰੇ ਜਲਦੀ ਚਲ ਗਏ ਨਾ ਡਿਊਟੀ ਨੂੰ। ਮੈਂ ਇਹਨੂੰ ਕਿਹਾ ਮੈਂ ਪਾਪਾ ਨੂੰ ਕਾਲ ਕਰ ਲੈ, ਕਹਿੰਦਾ ਨਹੀਂ, ਮੈਂ ਨਹੀਂ ਹਜੇ ਕਾਲ ਨਹੀਂ ਕਰਨੀ, ਮੈਂ ਆ ਕੇ ਵਿਸ਼ ਕਰ ਦੂੰਗਾ। ਫਿਰ ਮੈਨੂੰ ਸਕੂਲ ਨੂੰ ਜਦੋਂ ਮੈਂ ਲੈਣ ਗਈ,
ਹੈਪੀ ਬਰਥਡੇ ਪਾਪਾ।
Thank you ਬਹੁਤ।
ਜਦੋਂ ਮੈਂ ਸਕੂਲ ਤੋਂ
ਬੈਠੋ ਤੁਸੀਂ, ਕੇਕ ਕੱਟ ਕਰਨਾ।
ਜਦੋਂ ਸਕੂਲ ਤੋਂ ਮੈਨੂੰ ਲੈਣ ਗਈ ਨਾ,
ਆ ਜਾ, ਆ ਜਾ, ਆ ਜਾ ਮੇਰੇ ਕੋਲ ਆ ਜਾ।
ਜਦੋਂ ਮੈਨੂੰ ਸਕੂਲ ਤੋਂ ਲੈਣ ਗਈ, ਮੈਨੂੰ ਕਹਿੰਦੇ ਮੰਮਾ ਚਲੋ ਹੁਣ ਆਪਾਂ ਬਾਜ਼ਾਰ ਨੂੰ ਚੱਲਦੇ ਆਂ, ਕੇਕ ਲੈ ਕੇ ਆਣਾ ਪਾਪਾ ਲਈ। ਆਪਾਂ ਚੱਲਦੇ ਆਂ ਫਿਰ। ਚਲੋ ਕਰੋ ਸ਼ੁਰੂ, ਕੇਕ ਕਟਿੰਗ ਕਰੋ।
ਉਹ ਕਿੱਥੇ ਹੈ ਦੂਜਾ?
ਚਾਕੂ ਤਾਂ ਦੋ।
ਰੁਕ ਜਾ ਨਾ।
Happy birthday to you, happy birthday to you.
ਸਭ ਤੋਂ ਪਹਿਲਾਂ ਤੁਹਾਨੂੰ ਟੇਸਟ
ਚੱਕੋ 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 ਮੇਰੇ ਪੁੱਤ, ਇੱਧਰ ਲੈ ਮੇਰੇ ਪੁੱਤ। ਗੁੱਡ, ਸ਼ਾਬਾਸ਼, ਗੁੱਡ, ਸੋਹਣੇ ਪੁੱਤ।
ਹੁਣ ਤੁਹਾਨੂੰ ਟੇਸਟ ਕਰਾਉਣਾ।
ਚਲੋ, ਇਹਦੇ ਨਾਲ ਨਹੀਂ, ਉਹ ਇਹਦੇ ਨਾਲ ਕਰ ਲਾ ਪੁੱਤ, ਡਿੱਗ ਜਾਊਗਾ। Thank you.
Welcome.
ਥੋੜਾ ਗੁੱਡ, ਬਹੁਤ ਜੰਮੀ ਹੈ। ਵੀ ਤੁਸੀਂ ਲੈਣ ਕਿੱਦਾਂ ਗਏ?
ਅਸੀਂ ਸਕੂਲ ਤੋਂ ਆਂਦੇ ਆਂਦੇ ਫਿਰ ਮੰਮਾ ਨਾਲ ਚੱਲ ਗਏ ਸੀ ਲੈਣ।
ਅੱਛਾ, ਫਿਰ ਤੁਸੀਂ ਮੈਨੂੰ ਕਾਲ ਕਰ ਲੈਣੀ ਸੀ, ਮੈਂ ਵੀ ਸ਼ਹਿਰ ਹੀ ਸੀਗਾ।
ਨਹੀਂ, ਸਰਪ੍ਰਾਈਜ਼ ਦੇਣਾ ਸੀਗਾ ਤਾਂ ਨਹੀਂ।
ਸਰਪ੍ਰਾਈਜ਼ ਦੇਣਾ ਸੀ, ਫਿਰ ਤਾਂ ਤੁਹਾਨੂੰ ਪਤਾ ਲੱਗ ਜਾਂਦਾ।
ਤੁਸੀਂ ਕਹਿ ਦਿੰਦੇ ਕਿਸੇ ਨੇ ਮੰਗਾਇਆ।
ਕਿਸੇ ਨੇ ਕਿੱਦਾਂ? ਤੁਹਾਨੂੰ ਪਹਿਲੇ ਪਤਾ ਹੋਣਾ ਸੀ ਕਿ ਤੁਹਾਡਾ ਬਰਥਡੇ ਹੈ।
ਆ ਨਾਂ ਲਿਖ ਹੋ ਜਾਣਾ ਤਾਂ ਮੇਰਾ।
ਹੂੰ।
ਹੈ ਨਾ?
ਉਹੀ ਤਾਂ ਗੱਲ ਹੈ ਫਿਰ।
ਚੱਲ।
ਫਿਰ ਤਾਂ ਸਰਪ੍ਰਾਈਜ਼ ਹੀ ਨਹੀਂ ਰਹਿਣਾ ਸੀ।
ਕੋਈ ਨਹੀਂ, ਕੋਈ ਨੀ। ਠੀਕ ਹੈ, ਹੋਰ ਵਧੀਆ?
ਵਧੀਆ।
ਪੇਪਰ ਦੱਸੋ ਕਿੱਦਾਂ ਦਾ ਹੋਇਆ?
ਪੇਪਰ ਤਾਂ ਸਾਡਾ ਬਹੁਤ ਵਧੀਆ ਹੋਇਆ।
ਹੂੰ, ਤੇਰਾ?
ਮੇਰੇ ਤਾਂ ਹੰਡਰਡ ਹੰਡਰਡ।
ਪੂਰਾ। ਤੇਰਾ ਬਈ?
ਅਸੀਂ ਕਰਦੇ ਆਂ ਜਾਪ ਔਰ ਮਹਿਕ ਨਾਲ ਵੀਡੀਓ ਕਾਲ। ਉਹਨਾਂ ਦੀ ਕਾਲ ਆ ਰਹੀ ਸੀ ਵਿੱਚੇ ਹੀ।
ਹਾਂ, ਸੱਤ
ਤੇ ਹੁਣ ਦੇਖ ਉਹਨੇ ਵਿਸ਼ ਕਰਨਾ ਹੁਣ ਮਾਸੜ ਨੂੰ ਆਪਣੇ ਨੂੰ। ਕਰਨ ਨੇ ਕੱਟ ਕਰ ਦਿੱਤੀ ਸੀ ਗਲਤੀ ਨਾਲ ਕਾਲ ਉਹਨਾਂ ਦੀ।
ਬਸ ਕਰੋ, ਕੱਟ ਕਰ।